ਲੈ ਵੀ ਮਿੱਤਰੋ, ਬਠਿੰਡੇ ਤੋਂ ਚੱਲ ਪਏ ਅਸੀਂ। ਕਈ ਦਿਨਾਂ ਦੇ ਘੁੰਮਣ ਦਾ ਟੂਰ ਕਰਕੇ ਆਏ ਸੀਗੇ ਤੇ ਹੁਣ ਚੱਲੇ ਹਾਂ ਪਿੰਡ। ਪਿੰਡ ਬੱਸ 'ਚ ਬਹਿ ਗਏ ਅਸੀਂ। ਬੱਸ 'ਚ ਬੈਠੇ ਹਾਂ ਪਹਿਲੀ ਵਾਰੀ ਬਹੁਤ ਟਾਈਮ ਬਾਅਦ, ਮੰਨ ਲਾ ਵੀ ਮੇਰਾ ਕਾਕਾ ਤਾਂ ਪਹਿਲੀ ਵਾਰੀ ਬੈਠਾ ਤੇ ਮੈਂ ਤਾਂ ਚੱਲ ਪਹਿਲਾਂ ਬੱਸਾਂ ਬੁੱਸਾਂ 'ਤੇ ਚੜ੍ਹਦਾ ਰਿਹਾ। ਐ ਤੋਂ ਬਾਅਦ ਅਸੀਂ ਆਪਦੇ ਪਿੰਡ ਦੀ ਤਿਆਰੀ ਕਰ ਲਈ। ਅਸੀਂ ਬਠਿੰਡੇ ਤੋਂ ਜਿਉਣ ਵਾਲੇ, ਜਿਉਣ ਵਾਲੇ ਤੋਂ ਚੱਠੇ ਵਾਲੇ ਜਾਣਾ। ਲੈ ਵੀ ਮਿੱਤਰੋ, ਹੁਣ ਪਹੁੰਚ ਗਏ ਅਸੀਂ ਆਪਦੇ ਜਿਉਣ ਵਾਲੇ ਪਿੰਡ। ਸਾਡਾ ਪਿੰਡ ਸਾਈਡ ਜੀ 'ਤੇ ਪੈਂਦਾ ਅਤੇ ਹੁਣ ਸਾਡੇ ਪਿੰਡ ਵਾਸਤੇ ਮੈਂ ਮੈਂ ਮੇਰੇ ਬਾਪੂ ਨੂੰ ਕਾਲ ਤਾਂ ਕਰਤਾ, ਉਹ ਆਉਂਦਾ ਅਤੇ ਅਸੀਂ ਆਪਦੇ ਪਿੰਡ ਨੂੰ ਚੱਲ ਅਸੀਂ ਤੁਰ ਕੇ ਹੀ ਹੋ ਗਏ। ਮੈਂ ਕਿਹਾ ਚੱਲ ਜਦੋਂ ਉਹ ਆਊਗਾ ਅਸੀਂ ਤੁਰ ਕੇ ਹੀ ਚੱਲਦੇ ਹਾਂ। ਅਤੇ ਉਹ ਹੁਣ ਮੰਨ ਕੇ ਸਾਡਾ ਤਿੰਨ ਕਿਲੋਮੀਟਰ ਇੱਥੋਂ ਪਿੰਡ ਹੈ, ਕੋਈ ਬਾਹਲੀ ਦੂਰ ਨਹੀਂ ਹੈਗਾ। ਅਤੇ ਉਹ ਪਿੰਡ ਨੂੰ ਪਿੰਡ ਤੋਂ ਤੁਰਿਆ ਹੋਇਆ ਅਤੇ ਅਤੇ ਮੈਂ ਉਸੇ ਨੂੰ ਕਿਹਾ ਚੱਕ ਦੇ ਰੇਸ ਹੁਣ ਹੁਣ ਤੂੰ ਭੱਜ ਕੇ ਦੇਖ, ਕਿਉਂਕਿ ਸੜਕ ਜਮਾਂ ਖਾਲੀ ਹੈ। ਸਵਾਦ ਲੈਂਦੇ ਹਾਂ ਬਸ ਮਿੱਤਰੋ ਜ਼ਿੰਦਗੀ ਦੇ ਜਿੰਨੇ ਕੁ ਆ ਜਾਣ, ਕਿਉਂਕਿ ਜ਼ਿੰਦਗੀ ਕਿਤੇ ਦੁਬਾਰੇ ਦੁਬਾਰੇ ਕਿਤੇ ਨਹੀਂ ਮਿਲਦੀ। ਹੁਣ ਪਹੁੰਚ ਗਏ ਭੂਆ ਦੇ ਪੁੱਤ ਦੇ ਖੇਤ ਕੋਲੇ ਅਤੇ ਖੇਤ ਦਾ ਸੀਨ ਦੇਖਿਆ। ਸੀਨ ਦੇਖ ਕੇ ਉਹ ਕਿਉਂਕਿ ਸਬਜ਼ੀਆਂ ਸੁਬਜ਼ੀਆਂ ਲਾਉਂਦਾ, ਉਹ ਸਾਨੂੰ ਸਬਜ਼ੀਆਂ ਸੁਬਜ਼ੀਆਂ ਦਿੰਦਾ। ਉਹ ਬਿਨਾਂ ਰੇਹ ਸਪਰੇਅ ਵਾਲੀਆਂ ਸਬਜ਼ੀਆਂ ਵੇਚਦਾ। ਜਿਹਦੇ ਕਿ ਤੁਸੀਂ ਜੌਂਸੇ ਵਾਲੇ ਆਓ ਤਾਂ ਚੱਠੇ ਵਾਲੀ ਸੜਕ 'ਤੇ ਆ ਕੇ ਸਬਜ਼ੀਆਂ ਜ਼ਰੂਰ ਲੈ ਕੇ ਜਾਇਆ ਕਰੋ। ਅਤੇ ਇਹ ਇਹਦਾ ਖੇਤ ਸੀਗਾ। ਉੱਧਰੋਂ ਬਾਪੂ ਵੀ ਆ ਗਿਆ ਗੱਡੀ ਲੈ ਕੇ ਅਤੇ ਬਾਪੂ ਨੇ ਗੱਡੀ ਰੋਕ ਲਈ। ਪਤਾ ਲੱਗ ਗਿਆ ਬਾਪੂ ਨੂੰ ਵੀ ਵੀ ਆ ਗਏ ਸੱਜਣ। ਬਾਪੂ ਨੇ ਆਉਂਦੇ ਸਾਰ ਕਹਿੰਦਾ ਗੱਡੀ ਤੂੰ ਚਲਾ, ਕਿਉਂਕਿ ਉਹਨੂੰ ਐਂ ਲੱਗਿਆ ਵੀ ਚੱਲ ਯਾਰ ਮੈਂ ਆਪਦੇ ਆਪਦੇ ਪੋਤੇ ਨਾਲ ਗੱਲਾਂ ਕਰ ਲਾਂ। ਉਹ ਲੱਗ ਗਿਆ ਉਹਦੇ ਨਾਲ ਗੱਲਾਂ ਕਰਨ, ਮੈਂ ਗੱਡੀ ਚਲਾਉਣ ਲੱਗ ਗਿਆ। ਅਤੇ ਆਉਂਦੇ ਸਾਰ ਬਾਪੂ ਨੇ ਸਰਪ੍ਰਾਈਜ਼ ਦਿੱਤਾ, ਕਹਿੰਦਾ ਮੈਂ ਨਵੀਂ ਮੈਂਸ ਲੈ ਲਈ, ਕਿਉਂਕਿ ਸਾਡੇ ਪਿੰਡਾਂ ਵਾਲਿਆਂ ਨੂੰ ਪਸ਼ੂਆਂ ਦਾ ਸ਼ੌਂਕ ਹੁੰਦਾ, ਚਾਅ ਹੁੰਦਾ ਅਤੇ ਮਗਰ ਕੱਟੀ ਹੈ, ਇਹੋ ਜਿਹੀਆਂ ਚੀਜ਼ਾਂ ਦਾ ਸ਼ੌਂਕ ਹੁੰਦਾ। ਚੱਲ ਮੈਂ ਬਿਜ਼ਨਸ ਕਰਦਾ ਕਰਕੇ ਮੈਨੂੰ ਇਹਦੀਆਂ ਚੀਜ਼ਾਂ ਬਾਰੇ ਜ਼ਿਆਦਾ ਨੌਲੇਜ ਨਹੀਂ ਹੈਗੀ। ਮੈਂ ਆਇਆ ਘਰੇ, ਆਉਂਦੇ ਸਾਰ ਮੰਮੀ ਕੋਲੇ ਮਿਲੇ ਤਾਂ ਮੰਮੀ ਆਪਦੇ ਪੋਤੇ ਨਾਲ ਖੁਸ਼ ਹੈ ਅਤੇ ਮਨਪ੍ਰੀਤ ਪਾਣੀ ਪੂਣੀ ਲਿਆਉਣ ਲੱਗ ਗਈ ਅਤੇ ਮੰਮੀ ਨੇ ਆਪਦੇ ਪੋਤੇ ਨੂੰ ਖੀਰ ਖੂਰ ਲਿਆ ਕੇ ਦਿੱਤੀ, ਖੀਰ ਬਣਾਈ ਬੈਠੀ ਸੀ, ਕਹਿੰਦੀ ਖਾ ਲਾ। ਅਤੇ ਓਸ਼ਾ ਕਿੱਥੇ ਟਿਕਦਾ, ਓਸ਼ਾ ਤਾਂ ਓਸ਼ੋ ਹੈ ਨਾ। ਫਿਰ ਫਿਰ ਮਨਪ੍ਰੀਤ ਆ ਗਈ ਪਸ਼ੂਆਂ ਪਸ਼ੂਆਂ ਕੋਲੇ ਅਤੇ ਡੈਡੀ ਨਾਲ ਓਸ਼ਾ ਪਾਉਣ ਲੱਗ ਗਿਆ ਨੀਰਾ, ਤੂੜੀ ਪਵਾਉਣ ਲੱਗ ਗਿਆ।
ਡੈਡੀ, ਅਸੀਂ ਡੈਡੀ ਡੈਡੀ ਆ ਗਈ।
ਅਤੇ ਉਹ ਤੂੜੀ ਪਵਾਉਂਦੇ ਪਵਾਉਂਦੇ ਫਿਰ ਉਹ ਕੱਟਰੂ ਇੱਕ ਸਾਡਾ ਬਿਮਾਰ ਹੈ।
ਡੈਡੀ, ਡੈਡੀ ਬਤਾ ਡੈਡੀ।
ਇਸ ਤੋਂ ਬਾਅਦ ਓਸ਼ਾ ਕੱਟੀ ਨਾਲ ਗੱਲ ਕੱਟੂ ਬੱਛੀ ਨਾਲ ਗੱਲ ਕਰਨ ਲੱਗ ਗਿਆ। ਵੱਛੀ ਦੇ ਸੱਟ ਵੱਜੀ ਹੋਈ ਹੈ, ਉਹਦੇ ਨਾਲ ਮਤਲਬ ਪਿੰਡਾਂ 'ਚ ਹੋ ਹੀ ਜਾਂਦਾ ਯਾਰ ਬੱਚੇ ਬੁੱਚਿਆਂ ਨਾਲ ਜਿਹੜਾ ਕੁਛ ਹੁੰਦਾ ਹੁੰਦਾ। ਓਸ਼ਾ ਉਹਦੀ ਮੰਮੀ ਦੇ ਕਹਿਣ 'ਤੇ ਗੱਲ, ਮੈਂ ਆਪਦੀ ਫਿਰ ਪਿਆਰੀ machine, what a power, I love that machine, ਇਸ ਪਾਵਰਫੁੱਲ ਮਸ਼ੀਨ ਨੂੰ ਦੇਖਿਆ।
ਅਤੇ ਬੜੇ ਦਿਨਾਂ ਬਾਅਦ, ਮੰਨ ਲਾ ਪੱਚੀ ਦਿਨਾਂ ਬਾਅਦ ਮੈਂ ਆਪਦੀ ਮਸ਼ੀਨ ਨੂੰ ਮਿਲਿਆ। ਸੱਚੀ ਯਾਰ, ਮੈਂ ਇਸ ਇਸ ਦਾ ਬਹੁਤ ਪਿਆਰ ਕਰਦਾ, ਬਹੁਤ ਮਜ਼ਾ ਆਉਂਦਾ ਇਹਨੂੰ ਚਲਾ ਕੇ ਜਦੋਂ ਚਲਾਉਂਦੇ ਆ। ਪਾਵਰ ਟਾਰਕ ਜਨਰੇਟ ਕਰਦੀ ਹੈ ਜਦੋਂ, ਰਫਤਾਰ ਇਹਦੀ ਇਹਦੀ ਕੰਫਰਟੇਬਿਲਟੀ ਬਹੁਤ ਮਜ਼ਾ ਦਿੰਦੀ ਹੈ। ਅਤੇ ਕਾਫੀ ਦਿਨ ਬਾਅਦ ਇਹਨੂੰ ਇਹਦੇ 'ਤੇ ਮੈਂ ਕਵਰ ਦੇ ਗਿਆ ਸੀਗਾ ਜਦੋਂ ਮੈਂ ਮੰਨ ਲਓ ਘੁੰਮਣ ਗਿਆ ਸੀਗਾ ਪਿੰਡ। ਅਤੇ ਜਦੋਂ ਇਹਦਾ ਕਵਰ ਚੱਕਿਆ, ਇਹਦਾ ਘੁੰਡ ਚੱਕਿਆ ਮੰਨ ਲਓ, ਮੈਨੂੰ ਉਨੀ ਹੀ ਫੀਲਿੰਗ ਇਹਦੀ ਨਵੇਂ ਵਰਗੀ ਆਉਂਦੀ ਹੈ ਬਸ। ਫਿਰ ਇਹਨਾਂ ਦਾ ਲੋਕ ਖੋਲ੍ਹਿਆ, ਕਿਉਂਕਿ ਪੱਚੀ ਤੀਹ ਦਿਨਾਂ ਬਾਅਦ ਇਹਨੂੰ ਮੈਂ ਸਟਾਰਟ ਕੀਤਾ। ਜ਼ਿਆਦਾਤਰ ਲੋਕ ਕਹਿੰਦੇ ਹੁੰਦੇ ਵੀ ਡੀਜ਼ਲ ਇੰਜਨ ਸਟਾਰਟ ਨਹੀਂ ਹੁੰਦੇ ਹੁੰਦੇ। ਅਤੇ ਫਿਰ ਇਹਨੂੰ ਮੈਂ ਕੀਤਾ ਸਟਾਰਟ। ਸਟਾਰਟ ਕਰਕੇ ਫਿਰ ਮੈਂ ਜਿਵੇਂ ਉਹ ਪਿੰਡਾਂ ਵਾਲੇ ਪਹਿਲਾਂ ਮੰਨ ਲਾ ਆਪਾਂ ਕਰਦੇ ਹੁੰਦੇ ਹਾਂ ਆਪਣੇ ਪੰਜਾਬੀ ਸੱਭਿਆਚਾਰ ਦੇ ਵਿੱਚ ਵੀ ਇੱਕ ਵਾਰੀ ਇਹਨੂੰ ਮੂਹਰੇ ਤੋਰਨਾ, ਇਹਨੂੰ ਫਿਰ ਮੈਂ ਪਹਿਲਾਂ ਤਾਂ ਮੂਹਰੇ ਤੋਰਿਆ। ਮੂਹਰੇ ਤੋਰਨ ਤੋਂ ਬਾਅਦ ਫਿਰ ਮੈਂ ਇਹਨੂੰ ਰਿਵਰਸ ਗੇਅਰ ਪਾ ਕੇ ਘਰ 'ਚੋਂ ਰੀਟੈਕਟ ਕੀਤਾ। ਅਤੇ ਫਿਰ ਉਸ ਤੋਂ ਬਾਅਦ ਮੈਨੂੰ ਲੱਗਿਆ ਵੀ ਗੱਡੀ ਕਾਫੀ ਮਤਲਬ ਵੀ ਕਿਉਂਕਿ ਹਨੇਰੀਆਂ ਨੂਰੀਆਂ ਆਈਆਂ, ਮੀਂਹ ਕਣੀ ਆਏ, ਫਿਰ ਇਸ ਤੋਂ ਬਾਅਦ ਮੇਰਾ ਜੀਅ ਕੀਤਾ ਵੀ ਇਹਨੂੰ ਧੋ ਦਿਆਂ ਹੁਣ ਮੈਂ। ਫਿਰ ਮਨਪ੍ਰੀਤ ਇੰਨੇ ਲੱਗ ਗਈ ਵੱਛੇ ਨੂੰ ਚੱਕ ਕੇ ਮੈਟ 'ਤੇ ਧਰਨ, ਕਿਉਂਕਿ ਨਾਲੀ 'ਚ ਪਾਣੀ ਆਉਂਦਾ ਸੀਗਾ ਵਾਰੀ ਵਾਰੀ, ਉਹਦੇ ਗੋਡੇ 'ਤੇ ਸੱਟ ਵੱਜੀ ਹੋਈ ਸੀ। ਮਨਪ੍ਰੀਤ ਨੇ ਚੱਕ ਕੇ ਉਹਨੂੰ ਰੱਖਤਾ ਮੈਟ 'ਤੇ। ਮੈਟ 'ਤੇ ਰੱਖਣ ਤੋਂ ਬਾਅਦ ਫਿਰ ਮੇਰਾ ਮੰਨ ਕੇ ਚੱਲੋ ਵੀ ਮੇਰਾ ਇੱਧਰੋਂ ਮੈਟ ਮੂਟ ਝਾੜਨ ਲੱਗ ਗਿਆ ਮੈਂ ਗੱਡੀ ਦੇ, ਅਤੇ ਅੰਦਰ ਜੋ ਵੀ ਸਫਾਈ ਸਫੂਈ ਕਰਨ ਵਾਲੀ ਸੀ, ਕਿਉਂਕਿ ਮੈਂ ਵੀ ਖਾ ਪੀ ਕੇ ਹੁਣ ਮੋਟਾ ਮੈਂਸ ਵਰਗਾ ਹੀ ਹੋਇਆ ਪਿਆ, ਜਿਵੇਂ ਮੈਂਸ ਹੁੰਦੀ ਹੈ ਸੇਮ that ਹੀ ਆ ਮੈਂ ਵੀ ਹੁਣ। ਫਿਰ ਮੈਂ ਇਹ 'ਚ ਸਰਫ ਸੁਰਫ ਪਾਈ, ਗੱਡੀ 'ਤੇ ਪਾਣੀ ਪੂਣੀ ਮਾਰਿਆ ਜਿਹੜਾ ਪਹਿਲਾਂ ਮਾਰਨਾ ਹੁੰਦਾ, ਅਤੇ ਮਾਰ ਕੇ ਫਿਰ ਮੈਂ ਇਹਨੂੰ ਸਫਾਈ ਸਫੂਈ ਕਰਕੇ ਤਿਆਰ ਕੀਤਾ, ਕਿਉਂਕਿ ਫਿਰ ਮੈਂ ਆਪਦੇ ਘਰੇ ਜਾਣਾ ਸੀਗਾ ਹੋਮ ਟਾਊਨ। ਫਿਰ ਡੈਡੀ ਇੰਨੇ ਧਾਰਾਂ ਧੂਰਾਂ ਚੋਣ ਲੱਗ ਗਿਆ, ਉਹ ਤਾਂ ਮੈਥੋਂ ਮਿਸ ਹੋ ਗਿਆ ਧਾਰਾਂ ਧੂਰਾਂ ਦਾ। ਤਾਂ ਉਹ ਕੀ ਹੋਇਆ, ਡੈਡੀ ਦਾ ਕਿਉਂ ਦੁੱਧ ਦਾ ਟਾਈਮ ਹੋ ਜਾਂਦਾ, ਅਤੇ ਇੰਨੇ ਮੈਂ ਦੇਖਿਆ ਡੈਡੀ ਵੀ ਆਪਦੀ ਗੱਡੀ ਦੇ ਵਿੱਚ ਪਸ਼ੂਆਂ ਵਾਸਤੇ ਪਸ਼ੂਆਂ ਦੀ ਫੀਡ ਫੂਡ ਲਿਆਈ ਬੈਠਾ ਸੀਗਾ ਸਾਰਾ ਕੁਛ। ਅਤੇ ਕਿਉਂਕਿ ਡੈਡੀ ਨੂੰ ਮੈਸਾਂ ਐਰਾ ਵਗੈਰਾ ਦੇ ਵਿੱਚ ਬਹੁਤ ਜ਼ਿਆਦਾ ਸ਼ੌਂਕ ਹੈ ਪਸ਼ੂਆਂ ਦੇ ਵਿੱਚ। ਮੇਰੀ ਮਾਂ ਅਤੇ ਮੇਰਾ ਪਿਓ ਪਸ਼ੂ ਰੱਖਦੇ ਨੇ, ਸ਼ੁਰੂ ਤੋਂ ਰੱਖਦੇ ਨੇ, ਮੇਰੀ ਮਾਂ ਦਾ ਸ਼ੌਂਕ ਹੈ, ਪਰ ਮੇਰਾ ਡੈਡੀ ਫਿਰ ਚਲੋ ਮੰਮੀ ਨਾਲ ਹੀ ਹੁੰਦਾ। ਫਿਰ ਮੈਂ ਤੁਰ ਪਿਆ ਮਿੱਤਰੋ ਬਠਿੰਡੇ ਨੂੰ ਆਪਦੇ ਸ਼ ਘਰ ਨੂੰ, ਖਿੱਚਤੀ ਜਹਾਜ਼ ਬਣਾਤੀ ਫਿਰ, ਕਿਉਂਕਿ ਜਹਾਜ਼ ਦੀ ਡਰਾਈਵਰੀ ਤਾਂ ਆਪਣੇ ਹੱਥ ਨਹੀਂ ਹੁੰਦੀ, ਪਰ ਇਹਦੀ ਡਰਾਈਵਰੀ ਆਪਦੇ ਹੱਥ ਹੁੰਦੀ। ਹਾਲਾਂਕਿ ਮੈਂ ਐਵੀਏਸ਼ਨ ਲਾਈਨ ਦੇ ਵਿੱਚ ਕੰਮ ਕਰਦਾ, ਪਰ ਸਾਲਾ ਸਭ ਤੋਂ ਵੱਧ ਡਰ ਮੈਨੂੰ ਜਹਾਜ਼ 'ਚ ਚੜ੍ਹਨ ਤੋਂ ਲੱਗਦਾ। ਪਰ ਕਾਰ ਦੇ ਵਿੱਚ ਮੈਂ ਜਦੋਂ ਆਪ ਚਲਾਉਣਾ ਹੁੰਦਾ, ਮੈਂ ਬਹੁਤ ਆਪਦੇ ਆਪ ਨੂੰ ਕੌਨਫੀਡੈਂਟ ਅਤੇ ਸੇਫ ਫੀਲ ਕਰਦਾ। ਇਹ ਜੌਂਸੇ ਵਾਲੇ ਵਾਲੇ ਤੋਂ ਕੋਟ ਸ਼ਮੀਰ ਜਾਂ ਬਠਿੰਡੇ ਰੋਡ ਦੇ ਉੱਤੇ ਦਾ ਹੈ। ਅਤੇ ਆ ਗਿਆ ਲਾਰਸਨ ਐਂਡ ਟੂਬਰੋ, ਮੇਰੀ ਫੇਵਰੇਟ ਕੰਪ।